ਅੱਜ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਰਕਾਰ ਨੇ ਪੰਚਾਇਤੀ ਚੋਣਾਂ ਦਾ ਐਲਾਨ ਤਾਂ ਕਰ ਦਿੱਤਾ ਹੈ, ਲੇਕਿਨ ਕੋਈ ਸਿਸਟਮ ਅਡਾਪਟ ਨਹੀਂ ਕੀਤਾ ਕਿ ਜਿਹੜੇ ਪੰਚ ਸਰਪੰਚ ਉਮੀਦਵਾਰਾਂ ਨੇ ਇਲੈਕਸ਼ਨ ਲੜਨੀ ਹੈ, ਉਹਨਾਂ ਨੂੰ ਐਨਓਸੀਆਂ ਜਾਰੀ ਕੀਤੀ ਜਾਣ। ਮੈਂ ਸਵੇਰ ਦੇ 10 ਵਜੇ ਦਾ ਇਸ ਬਲਾਕ ਦੇ ਅੰਦਰ ਖੜਾ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਇੱਥੇ ਖੱਜਲ ਖੁਆਰ ਹੁੰਦੇ ਨੇ।
ਭਾਈ, ਸਤਿ ਸ੍ਰੀ ਅਕਾਲ ਜੀ।
ਜਿਨ੍ਹਾਂ ਨੇ 10 ਵਜੇ ਦੀਆਂ ਜਮ੍ਹਾਂ ਕਰਾਏ ਹੋਏ ਨੇ ਆਪਣਾ ਐਪਲੀਕੇਸ਼ਨ ਫਾਰਮ, ਉਹਨਾਂ ਨੂੰ ਹਾਲੇ ਤੱਕ ਜਿਹੜਾ ਐਨਓਸੀਆਂ ਨਹੀਂ ਮਿਲ ਰਹੀਆਂ, ਤੇ ਉਹ ਵਿਅਕਤੀ ਕਿੱਦਾਂ ਜਿਹੜੇ ਆ ਆਪਣੇ ਸਬਮਿਟ ਜਿਹੜੇ ਆ ਉਹ 4 ਤਰੀਕ ਨੂੰ ਕਰ ਸਕਦੇ ਆ? ਜੇ ਅੱਜ ਸਵੇਰ ਦੇ ਲੋਕਾਂ ਨੂੰ ਸ਼ਾਮ ਤੱਕ ਨਹੀਂ ਮਿਲੀਆਂ, ਤੇ ਜਿਨ੍ਹਾਂ ਨੇ ਕੱਲ ਤੇ ਪਰਸੋਂ ਨੂੰ ਮਨ ਬਣਾਉਣਾ ਕਿ ਅਸੀਂ ਚੋਣ ਲੜਨੀ ਹੈ, ਉਹ ਫਿਰ 4 ਤਰੀਕ ਨੂੰ ਇੱਥੇ ਆ ਕੇ ਇਹ ਕਿਹੜੀ ਵੇਲੇ ਐਨਓਸੀਆਂ ਜਾਂ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਲੈ ਸਕਦੇ ਆ ਤੇ ਕਿਹੜੀ ਵੇਲੇ ਉਹ ਆਪਣੇ ਪੇਪਰ ਜਿਹੜੇ ਸਬਮਿਟ ਜਿਹੜੇ ਆ ਉਹ ਕਰਨਗੇ? ਮੇਰੀ ਜਿਹੜੀ ਆ ਉਹ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ, ਏਡੀਸੀ ਸਾਹਿਬ, ਐਸਡੀਐਮ ਸਾਹਿਬ ਦੇ ਨਾਲ ਗੱਲ ਹੋਈ। ਅਸੀਂ ਇੱਥੇ ਲੋਕਾਂ ਨੇ ਇਕੱਠਿਆਂ ਹੋ ਕੇ ਜਿਹੜਾ ਉਹ ਰੋਸ ਜ਼ਾਹਰ ਕੀਤਾ ਕਿ ਐਨਓਸੀਆਂ ਜਾਰੀ ਕਰੋ। ਹੁਣ ਉਦੋਂ ਬਾਅਦ ਐਸਡੀਐਮ ਜਲੰਧਰ 1 ਜਿਹੜੇ ਆ ਉਹ ਇੱਥੇ ਆਏ ਆ ਔਰ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਕਿ ਸਾਰਿਆਂ ਨੂੰ ਐਨਓਸੀਆਂ ਜਿਹੜੀਆਂ ਵੀ ਅੱਜ ਸਬਮਿਟ ਹੋਈਆਂ ਨੇ, ਅਸੀਂ ਜਾਰੀ ਕਰਾਂਗੇ। ਅਤੇ ਉਹਨਾਂ ਨੇ ਕਿਹਾ ਕੱਲ 2 ਦਿਨ ਜਿਹੜਾ 2 ਤੇ 3 ਤਰੀਕ ਛੁੱਟੀ ਦਾ ਦਿਨ ਆ, ਅਸੀਂ ਉਹਨੂੰ ਵੀ ਜਿਹੜਾ ਅਸੀਂ ਜਾਰੀ ਕਰਾਂਗੇ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਕਹਿਣਾ ਚਾਹਨਾ, ਹੁਣ ਮੈਂ ਐਸਡੀਐਮ ਸਾਹਿਬ ਔਰ ਬੀਡੀਓ ਸਾਹਿਬ ਉੱਪਰ ਬੈਠੇ ਆ, ਉਹਨਾਂ ਨੂੰ ਮਿਲਣ ਚੱਲਿਆ, ਕਿਉਂਕਿ ਛੁੱਟੀਆਂ ਨੇ, ਆਪਾਂ ਕਿਤੇ ਭੁਲੇਖੇ 'ਚ ਨਾ ਰਹਿ ਜਾਈਏ ਵੀ ਅੱਜ ਇਹਨਾਂ ਨੇ ਕਹਿ ਦਿੱਤਾ ਤੇ ਇਹ 2 ਦਿਨ ਛੁੱਟੀਆਂ ਦੇ ਵਿੱਚ ਵੀ ਐਨਓਸੀਆਂ ਜਾਰੀ ਕਰ ਦੇਣਗੇ। ਇਸ ਚੀਜ਼ ਨੂੰ ਰਿਕਾਰਡ ਤੇ ਲੈ ਕੇ ਆਈਏ। ਮੈਂ ਮੀਡੀਆ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਐਸਡੀਐਮ ਸਾਹਿਬ ਦੇ ਨਾਲ, ਬੀਡੀਓ ਸਾਹਿਬ ਦੇ ਨਾਲ ਇਸ ਗੱਲ ਨੂੰ ਰਿਕਾਰਡ ਤੇ ਲਿਆ ਕੇ ਯਕੀਨੀ ਬਣਾਉਣ ਬਈ ਕੱਲ ਨੂੰ 2 ਤਰੀਕ ਤੇ 3 ਤਰੀਕ ਤੇ 4 ਤਰੀਕ ਨੂੰ ਜਿਹੜੀਆਂ ਉਹ ਲਗਾਤਾਰ ਐਨਓਸੀਆਂ ਜਿਹੜੀਆਂ ਉਹਨਾਂ ਨੂੰ ਮਿਲਣਗੀਆਂ, ਉਹਨਾਂ ਨੂੰ ਜਾਰੀ ਕੀਤੀਆਂ ਜਾਣਗੀਆਂ। ਸੋ ਮੈਂ ਪਬਲਿਕ ਦਾ, ਲੋਕਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਔਰ ਪ੍ਰਸ਼ਾਸਨ ਨਾਲ ਗੱਲ ਹੋਣ ਤੋਂ ਬਾਅਦ ਐਸਡੀਐਮ ਸਾਹਿਬ ਇੱਥੇ ਮੌਕੇ ਤੇ ਆਏ ਨੇ। ਮੈਨੂੰ ਬਹੁਤ ਬੇਹੱਦ ਅਫਸੋਸ ਹੈ ਕਿ ਜੇ ਸਰਕਾਰ ਨੇ ਇਦਾਂ ਹੀ ਕਰਨੀ ਆ ਆਪੋਜੀਸ਼ਨ ਪਾਰਟੀ ਦੇ ਲੋਕਾਂ ਦੇ ਨਾਲ, ਫਿਰ ਕਾਹਦੇ ਲਈ ਚੋਣਾਂ ਕਰਵਾਉਣ ਡਏ ਆ? ਆ ਜਾਣ ਫਿਰ ਮੈਦਾਨ ਦੇ ਵਿੱਚ, 27 ਤਾਂ ਬਹੁਤ ਨੇੜੇ ਆ, ਅਸੀਂ ਤਾਂ ਪਹਿਲਾਂ ਇਹਨਾਂ ਨੂੰ ਭਜਾ ਦੇਣਾ ਹੈਗਾ। ਇਸ ਕਰਕੇ ਜੇ ਤੁਸੀਂ ਆਪਣੀ ਸਰਪੰਚ ਪੰਚ ਬਣਾਉਣਾ ਚਾਹੁੰਦੇ ਆ, ਤਾਂ ਫਿਰ ਸਾਡੀਆਂ ਨੋਮੀਨੇਸ਼ਨਾਂ ਕਾਹਦੇ ਵਾਸਤੇ ਤੁਸੀਂ ਲੈ ਰਹੇ ਹੋ? ਜੇ ਇੱਕ ਐਮਐਲਏ ਨੂੰ ਸਵੇਰ ਦੇ 10 ਵਜੇ ਤੋਂ ਲੈ ਕੇ ਸ਼ਾਮ ਦੇ 5:30, 5:15 ਤੱਕ ਇੱਕ ਐਨਓਸੀ ਲੈਣ ਦੇ ਲਈ ਇੰਤਜ਼ਾਰ ਕਰਨਾ ਪਵੇ ਲੋਕਾਂ ਦੇ ਨਾਲ, ਤਾਂ ਇਸ ਤੋਂ ਵੱਡੀ ਮੰਦਭਾਗੀ ਕੀ ਗੱਲ ਹੋ ਸਕਦੀ ਆ? ਇਸੇ ਗੱਲਾਂ ਨੂੰ ਲੈ ਕੇ ਅੱਜ ਫਿਰੋਜ਼ਪੁਰ ਜੀਰੇ ਦੇ ਅੰਦਰ ਸਰਦਾਰ ਕੁਲਵੀਰ ਸਿੰਘ ਜੀਰਾ, ਸਾਡੇ ਸਾਬਕਾ ਵਿਧਾਇਕ ਨੇ, ਗੋਲੀ ਚੱਲ ਗਈ। ਉਹ ਗੋਲੀਆਂ ਦੇ ਨਾਲ ਸਾਡੇ ਉੱਥੇ ਵਰਕਰ ਫੱਟੜ ਹੋ ਗਏ। ਗੁਰਦਾਸਪੁਰ ਦੇ ਅੰਦਰ ਸਾਡੇ ਤਿੰਨ ਵਿਧਾਇਕ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਔਰ ਬਰਿੰਦਰ ਪਾਹੜਾ ਜੀ ਸਾਡੇ ਤ੍ਰਿਪਤ ਬਾਜਵਾ ਜੀ, ਉਹਨਾਂ ਦੇ ਨਾਲ ਮੈਂਬਰ ਪਾਰਲੀਮੈਂਟ ਸੁਖਜਿੰਦਰ ਰੰਧਾਵਾ ਜੀ ਉੱਥੇ ਗਏ ਔਰ ਡੀਸੀ ਉੱਥੇ ਬਦਤਮੀਜ਼ੀਆਂ ਦੇ ਨਾਲ ਪੇਸ਼ ਆ ਰਿਹਾ, ਦਫ਼ਤਰਾਂ 'ਚ ਕੋਈ ਵੜਨ ਨਹੀਂ ਦੇ ਰਿਹਾ। ਇੱਥੇ ਵੀ ਮੈਂ ਸਵੇਰ ਦਾ ਥੱਲੇ ਖੜ ਕੇ ਆਮ ਪਬਲਿਕ ਦੇ ਅੰਦਰ ਲੋਕਾਂ ਦੀ ਸਪੋਰਟ ਦੇ ਅੰਦਰ ਖੜਾ ਔਰ ਹੁਣ ਐਸਡੀਐਮ ਸਾਹਿਬ ਇੱਥੇ ਆਏ ਆ। ਤੋ ਇਸ ਤਰੀਕੇ ਦਾ ਮਾਹੌਲ ਪੰਜਾਬ ਦੇ ਅੰਦਰ ਜੇ ਸਿਰਜਿਆ ਜਾਏਗਾ ਤਾਂ ਫਿਰ ਇਹ ਜਿਹੜੀਆਂ ਚੋਣਾਂ ਉਹ ਨਿਸ਼ਪਕਸ਼ ਨਹੀਂ ਹੋਣਗੀਆਂ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਲੈਕਸ਼ਨ ਕਮਿਸ਼ਨ ਤੋਂ ਇਹ ਮੰਗ ਕਰਦਾ ਕਿ ਤੁਰੰਤ ਜਿਹੜੇ ਸਖਤ ਕਾਰਵਾਈ ਦੇ ਹੁਕਮ ਦਿੱਤੇ ਜਾਣ ਅਤੇ 2 ਦਿਨ ਜਿਹੜੀ ਛੁੱਟੀ ਹੈ ਉਹਦੇ ਲਈ ਵੀ ਨੋਟੀਫਿਕੇਸ਼ਨ ਜਾਂ ਅਨਾਉਂਸਮੈਂਟ ਜਾਰੀ ਕੀਤੀ ਜਾਵੇ ਕਿ ਇਹਨਾਂ ਨੂੰ ਐਨਓਸੀਆਂ ਮਿਲਣਗੀਆਂ। ਕੋਈ ਵੀ ਆਮ ਵਿਅਕਤੀ ਚਾਹੇ ਕਿਸੇ ਵੀ ਪਾਰਟੀ ਦਾ, ਦੇਖੋ ਇੱਥੇ ਤਾਂ ਸਾਰੀਆਂ ਪਾਰਟੀਆਂ ਦੇ ਬੰਦੇ ਨੇ, ਮੈਂ ਕਿਸੇ ਕਾਂਗਰਸ ਪਾਰਟੀ ਦੀ ਨਹੀਂ ਗੱਲ ਕਰ ਰਿਹਾ, ਮੈਂ ਤਾਂ ਜਿਹੜੇ ਪੰਚ ਸਰਪੰਚ ਲੜਨ ਦੇ ਚਾਹਵਾਨ ਹੈ ਸਾਰਿਆਂ ਨੂੰ ਦਿੱਤੀਆਂ ਜਾਣ ਔਰ ਇਹਨੂੰ ਯਕੀਨੀ ਬਣਾਇਆ ਜਾਵੇ। ਮੈਂ ਮੀਡੀਆ ਕਰਮੀਆਂ ਨੂੰ ਵੀ ਬੇਨਤੀ ਕਰਾਂਗਾ ਕਿ ਆਏ ਅਫਸਰਾਂ ਦੇ ਨਾਲ ਗੱਲ ਕਰਕੇ ਇਹਨੂੰ ਰਿਕਾਰਡ ਦੇ ਉੱਤੇ ਲੈ ਕੇ ਆਉਣ ਕਿ ਕੱਲ੍ਹ ਤੇ ਪਰਸੋਂ 2 ਦਿਨ ਛੁੱਟੀ ਆ, ਉਹਦੇ ਅੰਦਰ ਵੀ ਐਨਓਸੀਆਂ ਮਿਲਣਗੀਆਂ। ਇਹ ਬਹੁਤ ਮੰਦਭਾਗੀ ਗੱਲ ਹੈ। ਪੰਜਾਬ ਸਰਕਾਰ ਸਿਸਟਮ ਨੂੰ ਅਡਾਪਟ ਕਰਨ ਦੇ ਅੰਦਰ ਬਹੁਤ ਬੁਰੀ ਤਰ੍ਹਾਂ ਫੇਲ ਹੋਈ।